ਬੰਗਲਾ ਸਾਹਿਬ ਅਸਥਾਨ ਤੋਂ ਸਵੇਰੇ ਜਦੋਂ ਲਾਈਵ ਹੁੰਦਾ ਹੈ ਤੇ ਰੋਜ਼ ਉੱਥੋਂ ਅਨਾਉਂਸਮੈਂਟ ਹੁੰਦੀ ਹੈ, ਕਿਤੇ ਦੇਸੀ ਘਿਓ ਵਾਸਤੇ, ਕਿਤੇ ਹੋਰ ਐਜੂਕੇਸ਼ਨ ਵਾਸਤੇ ਤੇ ਬਾਲਾ ਸਾਹਿਬ ਹਸਪੀਟਲ ਵਾਸਤੇ। ਮੈਂ ਕਹਿੰਦਾ ਕੋਈ ਕੈਮਰੇ ਵਾਲੇ ਜ਼ੂਮ ਕਰਕੇ ਦਿਖਾਣ, ਜਿਹੜਾ ਪੋਰਚ ਹੈ ਉਹਦੇ ਉੱਤੇ ਦੇਖੋ ਕਿਵੇਂ ਉਹ ਕੁੱਤੇ ਦੋ ਬੈਠੇ ਨੇ, ਤਿੰਨ। ਤੇ ਉਹਦੇ ਬਾਅਦ ਐਮਰਜੈਂਸੀ ਦੇਖੋ, ਐਮਰਜੈਂਸੀ ਦਾ ਉੱਤੇ ਬੋਰਡ ਪੜੋ। ਐਮਰਜੈਂਸੀ ਜੇ ਕੋਈ ਗਲਤੀ ਨਾਲ ਇੱਥੇ ਆ ਜਾਵੇ ਤੇ ਉਹ ਬੰਦਾ ਬਚੇਗਾ ਜਾਂ ਉਹ ਸਿੱਧਾ ਨਾਲ ਹੀ ਜਮਨਾ ਬਹਿੰਦੀ ਜਮਨਾ ਚ ਰੋੜਨਾ ਪਏਗਾ ਜਾਂ ਉਹਦਾ ਸੰਸਕਾਰ ਹੋਏਗਾ।
ਫਿਰ ਜਿਹੜੇ ਸਾਡੇ ਗਰੀਬ ਗੁਰਬੇ ਦੇ ਇਲਾਜ ਹੋਣਾ ਸੀ, ਉਹ ਕਿੱਥੇ ਗਿਆ? ਕਰੋਨਾ ਦੇ ਵਿੱਚ ਇੱਕ ਵੀ ਸਿੱਖ ਨਾ ਮਰਦਾ ਜੇ ਅਸੀਂ ਹਸਪਤਾਲ ਸ਼ੁਰੂ ਕੀਤਾ ਹੁੰਦਾ। ਔਰ ਸਾਡੀ ਐਗਰੀਮੈਂਟ ਸੀ ਕਿ ਪੱਚੀ ਪਰਸੈਂਟ ਇਲਾਜ ਫ੍ਰੀ ਹੋਏਗਾ। ਅਸੀਂ ਜੇ ਪੱਚੀ ਪਰਸੈਂਟ ਨੂੰ ਫ੍ਰੀ ਦੇ ਵਿੱਚ ਅੱਧੇ ਪੈਸੇ ਲੈ ਕਰਦੇ ਤੇ ਪੰਜਾਹ ਪਰਸੈਂਟ ਸਿੱਖਾਂ ਨੂੰ ਪੈਸੇ ਨਹੀਂ, ਅੱਧੇ ਪੈਸੇ ਦੇਣੇ ਪੈਣੇ ਸਨ। ਉਸ ਤੋਂ ਬਾਅਦ ਇਹਨਾਂ ਨੇ ਇਲੈਕਸ਼ਨਾਂ ਜਿੱਤਣ ਵਾਸਤੇ ਬਤੇਰੇ ਪਾਪੜ ਵੇਲੇ, ਇੱਥੇ ਉਹ ਖੋਲਤਾ ਡਾਇਲਿਸਿਸ ਸੈਂਟਰ। ਅੱਜ ਤੁਸੀਂ ਜਾ ਕੇ ਤੱਕ ਲਓ, ਇਹ ਹਾਰੇ ਪਏ ਸਨ, ਪਰ ਇਹਨਾਂ ਨੇ ਕਹਿਤਾ ਡਾਇਲਿਸਿਸ ਸੈਂਟਰ ਖੋਲਾਂਗੇ। ਸਿੱਖਾਂ ਨੇ ਕਿਹਾ ਚੱਲ ਬਈ ਸ਼ੁਰੂ ਹੋਣ ਵਾਲਾ, ਇਹਨੂੰ ਪਾ ਦਿਓ। ਹੁਣ ਗੁਰੂ ਤੇਗ ਬਹਾਦਰ ਇੰਸਟੀਚਿਊਟ ਬਣਾਉਣਗੇ ਜੀ, ਉਹ ਸ਼ੁਰੂ ਕਰ ਰਹੇ ਨੇ। ਸਭ ਖੋਖਲੇਬਾਜੀ।
ਉਹ ਮਰਿਆਦਾ ਇਹਨਾਂ ਨੇ ਕਿਤੇ ਨਹੀਂ ਰਹਿਣ ਦਿੱਤੀ। ਤੁਸੀਂ ਪਿੱਛੇ ਦੇਖਿਆ ਮੋਤੀਆ ਖਾਨ 'ਚ ਕਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਉੱਥੇ ਇੱਕ ਦੁਕਾਨ ਨੂੰ ਐਮਸੀਡੀ ਤੋਂ ਢਵਾਉਣ ਵਾਸਤੇ ਇਹਨਾਂ ਨੇ ਮਹਾਰਾਜ ਦੀ ਸਵਾਰੀ ਉੱਥੇ ਪਹੁੰਚਦੀ ਹੈ, ਇਹ ਕੋਈ ਐਕਸ਼ਨ ਨਹੀਂ ਲੈਂਦੇ। ਸੋ ਇਹਨਾਂ ਦੇ ਮਨ ਦੇ ਵਿੱਚ, ਇਹਨਾਂ ਦੇ ਸੋਚ ਦੇ ਵਿੱਚ ਕੌਮ ਦਾ ਭਲਾ ਨਹੀਂ ਹੈ, ਆਪਣਾ ਭਲਾ ਹੈਗਾ, ਉਹ ਇਹ ਕਰਦੇ ਪਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਗਲਾ ਸਾਹਿਬ ਅਸਥਾਨ ਤੋਂ ਸਵੇਰੇ ਜਦੋਂ ਲਾਈਵ ਹੁੰਦਾ ਹੈ ਤੇ ਰੋਜ਼ ਉੱਥੋਂ ਅਨਾਉਂਸਮੈਂਟ ਹੁੰਦੀ ਹੈ, ਕਿਤੇ ਦੇਸੀ ਘਿਓ ਵਾਸਤੇ, ਕਿਤੇ ਹੋਰ ਐਜੂਕੇਸ਼ਨ ਵਾਸਤੇ ਤੇ ਬਾਲਾ ਸਾਹਿਬ ਹਸਪੀਟਲ ਵਾਸਤੇ। ਮੈਂ ਕਹਿੰਦਾ ਕੋਈ ਕੈਮਰੇ ਵਾਲੇ ਜ਼ੂਮ ਕਰਕੇ ਦਿਖਾਣ, ਜਿਹੜਾ ਪੋਰਚ ਹੈ ਉਹਦੇ ਉੱਤੇ ਦੇਖੋ ਕਿਵੇਂ ਉਹ ਕੁੱਤੇ ਦੋ ਬੈਠੇ ਨੇ, ਤਿੰਨ। ਤੇ ਉਹਦੇ ਬਾਅਦ ਐਮਰਜੈਂਸੀ ਦੇਖੋ, ਐਮਰਜੈਂਸੀ ਦਾ ਉੱਤੇ ਬੋਰਡ ਪੜੋ। ਐਮਰਜੈਂਸੀ ਜੇ ਕੋਈ ਗਲਤੀ ਨਾਲ ਇੱਥੇ ਆ ਜਾਵੇ ਤੇ ਉਹ ਬੰਦਾ ਬਚੇਗਾ ਜਾਂ ਉਹ ਸਿੱਧਾ ਨਾਲ ਹੀ ਜਮਨਾ ਬਹਿੰਦੀ ਜਮਨਾ ਚ ਰੋੜਨਾ ਪਏਗਾ ਜਾਂ ਉਹਦਾ ਸੰਸਕਾਰ ਹੋਏਗਾ। ਔਰ ਉਹਦੇ ਬਾਅਦ ਉਹ ਲਿਖਿਆ ਹੈ ਗੁਰੂ ਹਰਿਕ੍ਰਿਸ਼ਨ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਜ਼ ਐਂਡ ਰਿਸਰਚ। ਮੈਂ ਕਹਿੰਦਾ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਨਾਂ ਨੂੰ ਤੇ ਬਖਸ਼ ਦਿਓ ਯਾਰ, ਤੁਸੀਂ ਇੱਥੋਂ ਇਹ ਬੋਰਡ ਹੀ ਉਤਾਰ ਦਿਓ।
ਤੁਸੀਂ ਉਹ ਪੰਜਾਬ 'ਚ ਕਹਾਵਤ ਹੈ, ਢੱਠੀਆਂ ਮਸੀਤਾਂ ਦੇ ਗਾਲੜ ਪਟਵਾਰੀ। ਗਾਲੜ ਕਹਿੰਦੇ ਨੇ ਉਹ ਚਮਗਾਦੜਾਂ ਨੂੰ। ਜਿੱਦਾਂ ਉਹ ਢੱਠੀਆਂ ਮਸੀਤਾਂ 'ਚ ਚਮਗਾਦੜ ਸੱਜੇ ਖੱਬੇ ਘੁੰਮਦੇ ਨੇ, ਅੰਦਰ ਚਲੇ ਜਾਓ, ਇੱਥੇ ਚਮਗਾਦੜ ਵੀ ਮਿਲਣਗੇ, ਇੱਥੇ ਜਾਨਵਰ ਵੀ ਮਿਲਣਗੇ, ਇੱਥੇ ਬੇਸਮੈਂਟ 'ਚ ਭਰਿਆ ਪਾਣੀ ਵੀ ਮਿਲੇਗਾ ਜਿਹਨੇ ਨੀਹਾਂ ਖੋਖਲੀਆਂ ਕਰਤੀਆਂ ਹੋਣਗੀਆਂ। ਮੈਨੂੰ ਯਾਦ ਹੈ ਜਦੋਂ ਅਸੀਂ ਇਹ ਕਬਜ਼ਾ ਕੀਤਾ ਸੀਗਾ ਇਸ ਜਗ੍ਹਾ ਤੇ, ਕਿੰਨੀਆਂ ਰਾਤਾਂ ਕੱਟੀਆਂ ਸੀਗੀਆਂ ਉੱਨੀ ਸੌ ਬਿਆਸੀ ਦੇ ਵਿੱਚ। ਤਰਵਿੰਦਰ ਮਰਵਾ ਹੋ ਜਾਵੇ, ਮੋੜੀ ਇੱਥੇ ਹੈਗਾ, ਨਰਿੰਦਰ ਸਿੰਘ ਗਾਂਧੀ ਹੋਵੇ, ਕੁਲਦੀਪ ਸਿੰਘ ਭੋਗਲ ਹੋਵੇ, ਅਸੀਂ ਉਦੋਂ ਯੰਗ ਬੱਚੇ ਸੀਗੇ। ਅਸੀਂ ਕਿਸ ਤਰੀਕੇ ਨਾਲ ਇੱਥੇ ਗੋਲੀ, ਗੈਸ, ਲਾਠੀ ਸਭ ਕੁਝ ਚੱਲਦਾ ਸੀ, ਲੇਕਿਨ ਕਬਜ਼ਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਮੈਂ ਸਮਝਦਾ ਕਿ ਸੁਪਨਾ ਸੀਗਾ ਕਿ ਇੱਥੇ ਮੈਡੀਕਲ ਕਾਲਜ ਔਰ ਹਸਪਤਾਲ ਬਣੇ, ਔਰ ਜੋ ਹਸਪਤਾਲ ਦਾ ਹਾਲ ਇਹਨਾਂ ਨੇ ਕਰ ਦਿੱਤਾ ਹੈ, ਮੈਂ ਸਮਝਦਾ ਤੁਹਾਡੇ ਸਾਹਮਣੇ ਅੱਜ ਕੁਦਰਤੀ ਅਕਾਲੀ ਦਲ ਦੀ ਟੀਮ ਔਰ ਸੰਗਤ ਇੱਥੇ ਅਰਦਾਸ ਕਰਨ ਆਏ ਸਨ ਕਿ ਇਹੋ ਜਿਹੀ ਕਮੇਟੀ ਤੋਂ ਜਾਨ ਛੁਡਾਵੇ, ਲੇਕਿਨ ਇਹ ਸਾਹਮਣੇ ਬਿਲਡਿੰਗ ਦੇਖ ਕੇ ਬੜੀ ਨਾਮੋਸ਼ੀ ਹੋਈ ਹੈ। ਅਸੀਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਲਾ ਵਰਤਾ, ਇਹ ਹਸਪਤਾਲ ਬਣ ਜਾਏ ਕਿਸੇ ਤਰੀਕੇ, ਇਹ ਕਿਸੇ ਤਰੀਕੇ ਵੀ ਜਿਹੜੀ ਸੰਗਤ ਦੇ ਕੰਮ ਆ ਸਕੇ।
ਪ੍ਰਧਾਨ ਜੀ, ਅੱਜ ਅ, ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਹੈ ਤੁਸੀਂ।
ਇਸੇ ਲਈ ਕੀਤੀ ਹੈ ਕਿਉਂਕਿ ਸਰਕਾਰਾਂ ਦੀ ਜਿਨ੍ਹਾਂ ਨੇ ਸਰਕਾਰਾਂ ਜਿਨ੍ਹਾਂ ਦੀ ਪਿੱਠ ਤੇ ਹੋਣ, ਉਹ ਨਕਲੀ ਇਲੈਕਸ਼ਨ ਨੂੰ ਵੀ ਅਸਲੀ ਇਲੈਕਸ਼ਨ ਕਰਾ ਲੈਂਦੇ ਨੇ, ਉਹ ਅੰਦਰੋਂ ਮੈਂਬਰਾਂ ਨੂੰ ਪੁਲਿਸ ਕੋਲੋਂ ਚੁਕਾ ਕੇ ਵੀ ਡੱਬੇ ਬੰਦ ਕਰਵਾ ਲੈਂਦੇ ਨੇ, ਗੁਰੂ ਮਹਾਰਾਜ ਦੀ ਹਾਜ਼ਰੀ ਤੋਂ ਬਗੈਰ ਵੀ ਇਲੈਕਸ਼ਨ ਕਰਾ ਲੈਂਦੇ ਨੇ। ਮੈਂ ਸਮਝਦਾ ਕਿ ਅੱਜ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਹੁਣ ਤੇਰਾ ਆਸਰਾ ਹੈ, ਤੂੰ ਕਲਾ ਵਰਤਾ ਤੇ ਇਹ ਜਿਹੜੇ ਮੈਂ ਸਮਝਦਾ ਧੀਰ ਮਲੀਏ ਨੇ, ਇਹ ਜਿਹੜੇ ਰਾਮ ਰਾਈਏ ਨੇ, ਇਹ ਜਿਹੜੇ ਮਸੰਦ ਨੇ, ਇਹਨਾਂ ਤੋਂ ਜਾਨ ਛੁਡਾ ਕੌਮ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਲਗਾ ਦੇ।
ਹਾਂਜੀ ਸਰ।
ਦੇਖੋ ਜੀ, ਗੱਲ ਇਹ ਹੈਗੀ, ਸੰਨ ਦੋ ਹਜ਼ਾਰ ਦੋ ਤੋਂ ਇਹ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕੀਤਾ ਸੀ ਉਸ ਵਕਤ, ਜਿਹੜੀ ਮੈਂ ਕਹਿੰਦਾ ਕਿ ਮਰਹੂਮ ਬੂਟਾ ਸਿੰਘ ਦੀ ਮਿਹਰਬਾਨੀ ਵੀ ਸੀ, ਪਰ ਉਸ ਤੋਂ ਬਾਅਦ ਇਸ ਜਗ੍ਹਾ ਦਾ ਹਾਲ ਨਹੀਂ ਪੁੱਛਿਆ ਗਿਆ। ਅਸੀਂ ਦੋ ਹਜ਼ਾਰ ਦੋ ਦੇ ਵਿੱਚ ਰਾਮ ਜੇਠਮਲਾਨੀ, ਮਦਨ ਲਾਲ ਖੁਰਾਣਾ, ਕੇ ਟੀ ਐਸ ਤੁਲਸੀ, ਅਸੀਂ ਸਾਰੇ ਉਸ ਵਕਤ ਰਾਮ ਜੇਠਮਲਾਨੀ ਅਰਬਨ ਡਿਵੈਲਪਮੈਂਟ ਮਿਨਿਸਟਰ ਹੁੰਦਾ ਸੀ। ਅਸੀਂ ਉਹਨੂੰ ਕਿਹਾ ਵੀ ਤੂੰ ਗੁਰੂ ਘਰ ਦਾ ਸਿੱਖ ਹੈ, ਸਹਿਜਧਾਰੀ ਸਿੱਖ ਹੈ, ਜੇ ਤੇਰੇ ਹੋਣਿਆਂ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਫਿਰ ਕਦ ਹੋਏਗਾ? ਉਸ ਵਕਤ ਸਾਹਿਬ ਸਿੰਘ ਵਰਮਾ ਤੇ ਮਦਨ ਲਾਲ ਖੁਰਾਨਾ ਨੇ ਇੱਕ ਦੂਜੇ ਤੋਂ ਵੱਧ ਹੋ ਕੇ ਸਾਡੀ ਮਦਦ ਕਰਨੀ ਚਾਹੀਦੀ ਤੇ ਕੁੱਲ ਅਠਾਈ ਲੱਖ ਰੁਪਏ ਚ ਇਹ ਦਸ ਏਕੜ ਜਗ੍ਹਾ ਸਾਨੂੰ ਉਹਨਾਂ ਨੇ ਅਲਾਟ ਕੀਤੀ ਹਸਪਤਾਲ ਵਾਸਤੇ।
ਅਸੀਂ ਉਸ ਤੋਂ ਬਾਅਦ ਕੋਸ਼ਿਸ਼ਾਂ ਕਰਦੇ ਰਹੇ, ਪਰ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਦਿੱਲੀ ਦੀਆਂ ਪ੍ਰਤੱਖ ਸੋਲਾਂ ਸ਼ਖਸੀਅਤਾਂ ਨੂੰ ਅਸੀਂ ਇਹਦਾ ਟਰਸਟ ਬਣਾ ਕੇ ਤੇ ਪ੍ਰੋਗਰਾਮ ਸ਼ੁਰੂ ਕੀਤਾ। ਇਹ ਜਿਹੜੀ ਹੇਠਲੀ ਮੰਜ਼ਿਲ ਹੈਗੀ, ਬੇਸਮੈਂਟ ਔਰ ਫਸਟ ਗਰਾਊਂਡ ਫਲੋਰ, ਇਹ ਬਾਬਾ ਹਰਬੰਸ ਸਿੰਘ ਨੇ ਸ਼ੁਰੂ ਕੀਤੀ ਸੀ। ਔਰ ਬਾਬਾ ਹਰਬੰਸ ਸਿੰਘ ਦੇ ਸ਼ੁਰੂ ਕਰਨ ਤੋਂ ਬਾਅਦ ਫਿਰ ਜਦ ਉਹਨਾਂ ਨੇ ਅਸੀਂ ਜਗ੍ਹਾ ਦਿਖਾਈਆਂ ਤੇ ਉਹਨਾਂ ਨੇ ਕਿਹਾ ਅਸੀਂ ਇਹ ਜਗ੍ਹਾ ਬਣਾਵਾਂਗੇ। ਸਾਡਾ ਐਗਰੀਮੈਂਟ ਹੋ ਗਿਆ। ਪਹਿਲਾ ਐਗਰੀਮੈਂਟ ਮਹੀਪਾਲ ਵਾਲਿਆਂ ਨਾਲ ਹੋਇਆ ਸੀ, ਜਿਨ੍ਹਾਂ ਨੇ ਇਸ ਬਿਲਡਿੰਗ ਤੇ ਉਨੱਤੀ ਕਰੋੜ ਰੁਪਏ ਲਾਇਆ ਸੀ ਔਰ ਕਰੋੜਾਂ ਰੁਪਏ ਦਾ ਸਮਾਨ ਇੱਥੇ ਰੱਖ ਕੇ ਗਏ ਸਨ, ਜਿਹੜਾ ਸਾਡੇ ਤੋਂ ਬਾਅਦ ਇਹ ਸਾਰਾ ਚੁੱਕ ਕੇ ਚੋਰੀ ਕਰਕੇ ਲੈ ਗਏ। ਉਹਦੇ ਨਾਲ ਨਹੀਂ ਗੱਲ ਬਣੀ ਸਾਡਾ। ਫਿਰ ਕਿਹੜਾ ਬੀ ਐਲ ਕਪੂਰ ਵਾਲਿਆਂ ਨਾਲ ਗੱਲ ਬਣ ਗਈ। ਇੱਥੇ ਅਸੀਂ ਨੀਂਹ ਪੱਥਰ ਰੱਖਣ ਆਏ, ਸ਼ੁਰੂ ਕਰਨ ਆਏ, ਸਾਡੇ ਤੇ ਪੱਥਰ ਮਾਰੇ ਗਏ ਔਰ ਕਿਹਾ ਗਿਆ ਕਿ ਜੇ ਇਹ ਸ਼ੁਰੂ ਹੋ ਗਿਆ ਤਾਂ ਫਿਰ ਸਾਨੂੰ ਵੋਟ ਕੌਣ ਪਾਏਗਾ? ਕੁਲਦੀਪ ਸਿੰਘ ਭੋਗਲ ਉਹਦੇ ਸੀ, ਬਾਕੀ ਬੰਦੇ ਸੀ, ਉਹਨਾਂ ਨੇ ਸਾਡੇ ਪੱਥਰ ਜਿਹੜੇ ਵੱਜੇ ਨਾਲੇ ਸਾਨੂੰ ਪਤਾ। ਇਹ ਹਸਪਤਾਲ ਦੇ ਵਿੱਚ ਜਿਹੜਾ ਸਾਡਾ ਐਗਰੀਮੈਂਟ ਹੋਇਆ ਸੀ, ਉਹ ਹੋਇਆ ਸੀ ਕਿ ਤੀਹ ਸਾਲਾਂ ਦੇ ਵਿੱਚ ਅੱਠ ਸੌ ਚਾਲੀ ਕਰੋੜ ਰੁਪਇਆ ਦਿੱਲੀ ਕਮੇਟੀ ਨੂੰ ਮਿਲੇਗਾ, that is minimum. ਅੱਜ ਉਸ ਗੱਲ ਨੂੰ ਹੋਇਆ ਤੇਰਾਂ ਸਾਲ ਹੋਣ ਵਾਲੇ ਨੂੰ, ਚਲੋ ਬਾਰਾਂ ਲਾ ਲਓ, ਬਾਰਾਂ ਤੀਆ ਤਿੰਨ ਸੌ ਸੱਠ ਕਰੋੜ ਰੁਪਇਆ ਤਾਂ ਅਸੀਂ ਉਹ ਗਵਾ ਬੈਠੇ ਹਾਂ। ਫਿਰ ਜਿਹੜੇ ਸਾਡੇ ਗਰੀਬ ਗੁਰਬੇ ਦੇ ਇਲਾਜ ਹੋਣਾ ਸੀ, ਉਹ ਕਿੱਥੇ ਗਿਆ? ਕਰੋਨਾ ਦੇ ਵਿੱਚ ਇੱਕ ਵੀ ਸਿੱਖ ਨਾ ਮਰਦਾ ਜੇ ਅਸੀਂ ਹਸਪਤਾਲ ਸ਼ੁਰੂ ਕੀਤਾ ਹੁੰਦਾ ਤਾਂ। ਔਰ ਸਾਡੀ ਐਗਰੀਮੈਂਟ ਸੀ ਕਿ ਪੱਚੀ ਪਰਸੈਂਟ ਇਲਾਜ ਫ੍ਰੀ ਹੋਏਗਾ। ਅਸੀਂ ਜੇ ਪੱਚੀ ਪਰਸੈਂਟ ਨੂੰ ਫ੍ਰੀ ਦੇ ਵਿੱਚ ਅੱਧੇ ਪੈਸੇ ਲੈ ਕਰਦੇ ਤੇ ਪੰਜਾਹ ਪਰਸੈਂਟ ਸਿੱਖਾਂ ਨੂੰ ਪੈਸੇ ਨਹੀਂ, ਅੱਧੇ ਪੈਸੇ ਦੇਣੇ ਪੈਣੇ ਸਨ। ਉਸ ਤੋਂ ਬਾਅਦ ਇਹਨਾਂ ਨੇ ਇਲੈਕਸ਼ਨਾਂ ਜਿੱਤਣ ਵਾਸਤੇ ਬਤੇਰੇ ਪਾਪੜ ਵੇਲੇ, ਇੱਥੇ ਉਹ ਖੋਲਤਾ ਡਾਇਲਿਸਿਸ ਸੈਂਟਰ।
ਡਾਇਲਿਸਿਸ
ਅੱਜ ਤੁਸੀਂ ਜਾ ਕੇ ਤੱਕ ਲਓ। ਇਹ ਹਾਰੇ ਪਏ ਸਨ, ਪਰ ਇਹਨਾਂ ਨੇ ਕਹਿਤਾ ਡਾਇਲਿਸਿਸ ਸੈਂਟਰ ਖੋਲਾਂਗੇ। ਸਿੱਖਾਂ ਨੇ ਕਿਹਾ ਚੱਲ ਬਈ ਸ਼ੁਰੂ ਹੋਣ ਵਾਲਾ, ਇਹਨੂੰ ਪਾ ਦਿਓ। ਹੁਣ ਗੁਰੂ ਤੇਗ ਬਹਾਦਰ ਇੰਸਟੀਚਿਊਟ ਬਣਾਉਣਗੇ ਜੀ, ਉਹ ਸ਼ੁਰੂ ਕਰ ਰਹੇ ਨੇ। ਸਭ ਖੋਖਲੇਬਾਜੀ, ਉਹ ਸਾਰੇ ਪੈਸੇ ਖਾਣ ਦੇਣ। ਮੈਨੂੰ ਦੱਸਿਆ ਜਾਏ, ਹਿਸਾਬ ਦੱਸਣ, ਇਹ ਆਪਣਾ ਡਾਇਲਿਸਿਸ ਜਿਹੜੀ ਚਲਾ ਰਹੇ ਨੇ, ਉਹਦੇ ਆਮਦਨ ਕਿੰਨੀ ਹੈ, ਪੈਸੇ ਕਿੱਥੇ, ਪੈਸੇ ਜਾਂਦੇ ਕਿੱਥੇ ਪਏ ਨੇ? ਇਹਦੇ ਚਲਾਨ ਦੇ ਪੈਸੇ ਸਰਕਾਰ ਦੇ ਰਹੀ ਹੈ ਔਰ ਇਹ ਪੈਸੇ ਲੈ ਰਹੇ ਨੇ, ਜਿਹੜੇ ਲੈ ਰਹੇ ਨੇ ਲੈ ਰਹੇ ਨੇ। ਇਹ ਬਹੁਤ ਵੱਡੀ ਸਾਜ਼ਿਸ਼ ਹੈਗੀ ਇਹਨਾਂ ਦੀ, ਪਰ ਇਸ ਵਾਰ ਇਹ ਇਹਨਾਂ ਨੂੰ ਬਿਲਕੁਲ ਅਸੀਂ ਨੰਗੇਜ਼ ਇਹਨਾਂ ਦਾ ਜਿਹੜਾ ਅਸੀਂ ਸੰਗਤ ਦੇ ਸਾਹਮਣੇ ਦੱਸ ਦਾਂਗੇ ਬਿਲਕੁਲ।
ਪ੍ਰਧਾਨ ਜੀ, ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਹੈ ਇੱਕ ਵਾਰੀ ਫਿਰ।
ਦੇਖੋ ਜੀ, ਅਰਦਾਸ ਇਸੇ ਵਾਸਤੇ ਕੀਤੀ ਹੈਗੀ, ਇਸ ਅਰਦਾਸ ਵਾਸਤੇ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ, ਅਸੀਂ ਅਰਦਾਸ ਬਰਾਬਰ ਕਰ ਰਹੇ ਹਾਂ। ਦੋ ਅਰਦਾਸ ਹੋਰ ਬਾਕੀ ਨੇ, ਇੱਕ ਮੋਤੀ ਬਾਗ ਤੇ ਇੱਕ ਸੀਸਗੰਜ ਸਾਹਿਬ। ਮੈਨੂੰ ਉਮੀਦ ਹੈ ਬਹੁਤ ਵੱਡੀ ਗਿਣਤੀ, ਅੱਜ ਵੀ ਗਿਣਤੀ ਬਹੁਤ ਅੱਛੀ ਹੈ, ਕਿਉਂਕਿ ਇਹ ਇਲਾਕਾ ਆਸ-ਪਾਸ ਸਿੱਖ ਬਹੁਤ ਘੱਟ ਰਹਿੰਦੇ ਨੇ, ਪਰ ਜਿਨ੍ਹਾਂ ਦੇ ਜਿਵੇਂ ਡਿਊਟੀ ਲਾਈ ਸੀ ਉਹਨਾਂ ਨੇ ਡਿਊਟੀ ਪੂਰੀ ਕੀਤੀ ਹੈ। ਅਰਦਾਸ ਕਰਨ ਤੋਂ ਬਾਅਦ ਜਦ ਵੀ ਚੋਣਾਂ ਹੋਣਗੀਆਂ ਇਹਨਾਂ ਦਾ ਤੁਹਾਨੂੰ ਕੱਖ ਨਹੀਂ ਲੱਭਣਾ, ਇਹ ਮੇਰੀ ਗੱਲ ਹੈ ਜੀ ਕਰਕੇ। ਔਰ ਮੈਂ ਸਮਝਦਾ ਕਿ ਇਹਨਾਂ ਅਰਦਾਸਾਂ ਪੂਰੀਆਂ ਹੋਣ ਤੋਂ ਬਾਅਦ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਦੇ ਪਰਸੇ ਲੈ ਜਾਣਗੇ। ਬਾਕੀ ਮੈਂ ਆਪਣੇ ਵਰਕਰਾਂ ਦਾ ਬਹੁਤ ਧੰਨਵਾਦ ਹਾਂ ਜਿਨ੍ਹਾਂ ਨੇ ਇਤਨੀ ਦੂਰ, ਕੋਈ ਚਾਲੀ ਚਾਲੀ ਕਿਲੋਮੀਟਰ ਤੋਂ ਆਇਆ, ਪੰਜਾਹ ਕਿਲੋਮੀਟਰ ਤੋਂ ਆਇਆ, ਉਹਨਾਂ ਨੇ ਅਕਾਲੀ ਦਲ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਆਪਣਾ ਹਿੱਸਾ ਪਾਇਆ ਔਰ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਵੀ ਅਰਦਾਸ ਮਿਸ ਨਹੀਂ ਕੀਤੀ। ਮੈਂ ਹੁਣ ਬੇਨਤੀ ਕਰਾਂਗਾ ਕਿ ਬਾਕੀ ਦੀਆਂ ਦੋ ਅਰਦਾਸਾਂ ਵੀ ਜਿਹੜੀਆਂ ਹਨ, ਉਹ ਅਕਾਲ ਪੁਰਖ ਭਾਰੀ ਸੰਗਤ ਦੇ ਵਿੱਚ ਅਸੀਂ ਆਪਣੀ ਅਰਦਾਸ ਕਰ ਸਕੀਏ। ਬਾਕੀ ਜਿਹੜੀ ਗੱਲ ਹੈਗੀ ਕਿ ਜੋ ਇਹਨਾਂ ਨੇ ਕੀਤਾ ਉਹ ਸਭ ਨੂੰ ਪਤਾ ਹੈ, ਇਹ ਤੁਹਾਡੇ ਸਾਹਮਣੇ ਹੀ ਦੇਖ ਲਓ। ਉਨੱਤੀ ਕਰੋੜ ਰੁਪਇਆ ਤਾਂ ਉਹਨਾਂ ਨੇ ਲਾਇਆ ਸੀ ਮਨੀਪਾਲ ਵਾਲਿਆਂ ਨੇ, ਤੇ ਉਸ ਤੋਂ ਪਹਿਲਾਂ ਮੈਂ ਸਮਝਦਾ ਘੱਟੋ ਘੱਟ ਪੰਜ ਕਰੋੜ ਰੁਪਈਆ ਬਾਬਾ ਹਰਬੰਸ ਸਿੰਘ ਲਾ ਕੇ ਗਏ ਸਨ, ਜਿਨ੍ਹਾਂ ਨੇ ਬੇਸਮੈਂਟ ਔਰ ਫਸਟ ਫਲੋਰ ਬਣਾਈ ਸੀ। ਅੱਜ ਹਾਲਾਤ ਦੇਖ ਲਓ, ਬਾਰੀਆਂ ਵੀ ਉਤਰ ਗਈਆਂ। ਮੈਨੂੰ ਇਹ ਨਹੀਂ ਸਮਝ ਆਉਂਦੀ ਜਿਨ੍ਹਾਂ ਕੋਲ ਤਨਖਾਹ ਦੇਣ ਜਾਂਦੇ ਨਹੀਂ, ਇਹ ਅਪੀਲਾਂ ਕਰਦੇ ਨੇ ਹਸਪਤਾਲ ਬਣਾਵਾਂਗੇ, ਚਲਾਵਾਂਗੇ। ਇੱਕ ਹਸਪਤਾਲ ਬੰਦ ਹੋ ਗਿਆ, ਦੂਸਰਾ ਹੁਣ ਸ਼ੁਰੂ ਕਰਨਗੇ। ਤੇ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਵਾਂ, ਤਕਰੀਬਨ ਦੋ ਹਜ਼ਾਰ ਸੰਨ ਤੋਂ ਇੱਥੇ ਆਲਰੇਡੀ ਇੱਕ ਚਾਲੀ ਬੈੱਡ ਦਾ ਹਸਪੀਟਲ ਸੀ ਔਰ ਉਹ ਵਾਹਿਦ ਹਸਪੀਟਲ ਸੀ ਜਿਹੜਾ ਪ੍ਰੋਫਿਟ ਵਿੱਚ ਸੀ। ਇਹਨਾਂ ਨੇ ਉਹ ਬੰਦ ਕਰਕੇ ਚਲਾਉਣ ਦੀ ਗੱਲ ਕੀਤੀ, ਉਹ ਬੰਦ ਵਾਲਾ ਖਤਮ ਹੋ ਗਿਆ ਤੇ ਚਲਿਆ ਹੈ ਨਹੀਂ। ਇਹਨਾਂ ਦੇ ਵਿੱਚ ਪ੍ਰਬੰਧ ਕਰਨ ਦੀ ਕੋਈ ਰੰਚਕ ਮਾਤਰ ਵੀ ਅਕਲ ਨਹੀਂ ਹੈਗੀ। ਅੱਜ ਫੋਟੋਆਂ ਖਿਚਾ ਰਹੇ ਨੇ, ਅਸੀਂ ਫਲਾਣੇ ਗੁਰਦੁਆਰੇ ਜਾ ਰਹੇ ਹਾਂ, ਪ੍ਰਧਾਨਾਂ ਨੂੰ ਟੈਲੀਫੋਨਾਂ ਕਰਦੇ ਨੇ, ਉਹ ਆਏ ਤੇ ਸਾਨੂੰ ਵੀ ਬੁਲਾਓ ਜੀ। ਪਰ ਇਹਨਾਂ ਨੂੰ ਤਦ ਤੱਕ ਹੀ ਲੋਕੀ ਬੁਲਾ ਰਹੇ ਨੇ ਜਦ ਤੱਕ ਇਹ ਗੁਰਦੁਆਰਾ ਕਮੇਟੀ ਵਿੱਚ ਪ੍ਰਧਾਨ ਸਕੱਤਰ ਬਣ ਕੇ ਬੈਠੇ ਹੋਏ ਨੇ। ਮੈਂ ਬੜੀ ਐਸੀ ਜਗ੍ਹਾ ਤੇ ਬੈਠਾ ਜਿੱਥੇ ਕੋਈ ਲਫ਼ਜ਼ ਮੈਂ ਕੱਢ ਨਹੀਂ ਸਕਦਾ। ਇਹਨਾਂ ਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਹੈਗਾ, ਕਿਸੇ ਨੇ ਨਹੀਂ ਪੁੱਛਣਾ, ਔਰ ਇਹਨਾਂ ਨੂੰ ਬੜੀ ਭਾਰੀ ਕੀਮਤ ਅਦਾ ਪੈਣੇਗੀ। ਅੱਜ ਕਹਿੰਦੇ ਨੇ ਉਹ ਸਾਡਾ ਫਲਾਣਾ ਬੰਦਾ ਆ ਗਿਆ, ਫਲਾਣਾ ਬੰਦਾ ਆ ਗਿਆ। ਜਿਹੜੇ ਚੋਣਾਂ ਸ਼ੁਰੂ ਹੋਣਗੀਆਂ ਨਾ, ਤੇ ਇੱਕ ਮੈਨੂੰ ਸ਼ਬਦ ਯਾਦ ਆਇਆ ਹੈ, ਬਾਬਾ ਬੋਲਤੇ ਤੇ ਕਹਾਂ ਗਏ। ਇਹਨਾਂ ਨੇ ਲੱਭਣੇ ਬੰਦੇ, ਬੰਦੇ ਹੀ ਨਹੀਂ ਲੱਭਣੇ ਇਹਨਾਂ ਨੂੰ। ਦੇਹੀ ਕੇ ਸੰਗ ਕਥਾ ਵਾਰਤਾ ਕਰਤੇ ਥੇ। ਇਹ ਦੇਖਣਗੇ ਵੀ ਕਿੱਥੇ ਗਏ। ਇਹ ਤਦ ਤੱਕ ਜਿੱਥੇ ਬੈਠੇ ਹੋਏ ਨੇ, ਇਹ ਲੁਟਾਰੇ ਨੂੰ ਆਇਆ ਲੁਟਾ ਲੈਣ, ਪਰ ਇਹਨਾਂ ਦੇ ਪੱਲੇ ਕੁਝ ਨਹੀਂ ਪੈਣਾ। ਅਕਾਲ ਪੁਰਖ ਸਭ ਕੁਝ ਦੇਖ ਰਿਹਾ ਹੈ, ਇਹਨਾਂ ਦਾ ਵੀ ਨਾਸ ਵੀ ਨਹੀਂ ਰਹਿਣਾ।
ਪ੍ਰਧਾਨ ਜੀ, ਬਾਲਾ ਸਾਹਿਬ ਗੁਰਦੁਆਰੇ ਅਸੀਂ ਖਲੋਤੇ ਹਾਂ ਅੱਜ, ਪੰਜਵਾਂ ਦਿਨ ਹੈਗਾ, ਪੰਜੋ ਮਤਲਬ ਪੰਜਵਾਂ ਹਫ਼ਤਾ ਹੈਗਾ ਅਰਦਾਸ ਦਾ। ਕੀ ਉਹ ਸੰਗਤਾਂ ਦਾ ਰਿਸਪੌਂਸ ਮਿਲ ਰਿਹਾ ਹੈ ਤੇ ਅੱਗੇ ਦਾ ਕੀ ਪਲਾਨ ਹੈਗਾ?
ਦੇਖੋ, ਸੰਗਤਾਂ ਦੇ ਵਿੱਚ ਅਵੇਅਰਨੈਸ ਦੀ ਜਿੱਥੋਂ ਤੱਕ ਗੱਲ ਹੈ, ਵਰਕਿੰਗ ਡੇ ਹੈ ਔਰ ਏਡੀ ਦੂਰ ਹੈ ਦਿੱਲੀ ਦੇ ਇੱਕ ਕੋਨੇ ਦੇ ਵਿੱਚ, ਸਾਊਥ ਦਿੱਲੀ ਦੇ ਵਿੱਚ ਗੁਰੂ ਘਰ ਹੈ, ਫਿਰ ਵੀ ਲੋਕ ਆ ਰਹੇ ਨੇ, ਸੰਗਤ ਆ ਰਹੀ ਹੈ। ਮੈਂ ਸਮਝਦਾ ਕਿ ਇਹ ਜਿਹੜਾ ਨਿਜ਼ਾਮ ਇਹਨਾਂ ਨੇ, ਅੱਜ ਅਸੀਂ ਹਸਪਤਾਲ ਦੇ ਕੋਲ ਖੜੇ ਹਾਂ, ਖੰਡਰ ਬਣਾ ਕੇ ਰੱਖ ਦਿੱਤਾ ਹੈ। ਪੁਰਾਣਾ ਚੱਲਦਾ ਬੰਦ ਕੀਤਾ, ਨਵਾਂ ਇਹਨਾਂ ਤੋਂ ਚੱਲਿਆ ਨਹੀਂ। ਰੋਜ਼ ਉਗਰਾਹੀ ਦੀਆਂ ਅਪੀਲਾਂ ਹੁੰਦੀਆਂ ਨੇ ਲਾਈਵ ਟੈਲੀਕਾਸਟ ਦੇ ਉੱਤੇ। ਜੇ ਮੈਂ ਗੱਲ ਕਰ ਲਵਾਂ ਮਰਿਆਦਾ ਦੀ, ਉਹ ਮਰਿਆਦਾ ਇਹਨਾਂ ਨੇ ਕਿਤੇ ਨਹੀਂ ਰਹਿਣ ਦਿੱਤੀ। ਤੁਸੀਂ ਪਿੱਛੇ ਦੇਖਿਆ ਮੋਤੀਆ ਖਾਨ 'ਚ ਕਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਉੱਥੇ ਇੱਕ ਦੁਕਾਨ ਨੂੰ ਐਮ ਸੀ ਡੀ ਤੋਂ ਢਵਾਉਣ ਵਾਸਤੇ ਇਹਨਾਂ ਨੇ ਮਹਾਰਾਜ ਦੀ ਸਵਾਰੀ ਉੱਥੇ ਪਹੁੰਚਦੀ ਹੈ, ਇਹ ਕੋਈ ਐਕਸ਼ਨ ਨਹੀਂ ਲੈਂਦੇ। ਸੋ ਇਹਨਾਂ ਦੇ ਮਨ ਦੇ ਵਿੱਚ, ਇਹਨਾਂ ਦੇ ਸੋਚ ਦੇ ਵਿੱਚ ਕੌਮ ਦਾ ਭਲਾ ਨਹੀਂ ਹੈ, ਆਪਣਾ ਭਲਾ ਹੈਗਾ, ਉਹ ਇਹ ਕਰਦੇ ਪਏ ਨੇ। ਜਦ ਤੱਕ ਇਲੈਕਸ਼ਨ ਨਹੀਂ ਹੁੰਦੀ, ਜਿਹੜੀ ਇਲੈਕਸ਼ਨ ਜ਼ਰੂਰ ਹੋ ਜਾਏਗੀ ਮੈਂ ਸਮਝਦਾ ਵਾਂ ਜਨਵਰੀ ਫਰਵਰੀ ਦੇ ਵਿੱਚ ਦੋ ਹਜ਼ਾਰ ਛੱਬੀ 'ਚ, ਤਦ ਤੱਕ ਇਹਨਾਂ ਨੂੰ ਆਕਸੀਜਨ ਮਿਲੀ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਮਿਲੇਗਾ।
ਮਗਰ ਜੀ ਕੇ ਸਾਹਿਬ, ਤੁਹਾਡੇ ਬਾਰੇ ਕਿਹਾ ਜਾਂਦਾ ਤੇਰਾਂ ਤੋਂ ਲੈ ਕੇ ਜਿਹੜਾ ਸਮਾਂ ਅਠਾਰਾਂ ਦਾ ਤਾਂ ਤੱਕ ਕੋਈ ਕੰਮ ਨਹੀਂ ਹੋਇਆ, ਹੁਣ ਇਹ ਗੱਲ ਕਰਦੇ ਨੇ।
ਜੇ ਤੇਰਾਂ ਤੋਂ ਲੈ ਕੇ ਅਠਾਰਾਂ ਤੱਕ ਕੰਮ ਨਹੀਂ ਹੋਇਆ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਚੋਣ ਹੋਈ ਸੀ, ਉਦੋਂ ਅਕਾਲੀ ਦਲ ਤੇ ਬਰਗਾੜੀ ਵੀ ਸੀਗਾ, ਉਦੋਂ ਅਕਾਲੀ ਦਲ ਦੇ ਉੱਤੇ ਡੇਰਾ ਮਾਫੀ ਵੀ ਸੀਗੀ, ਉਦੋਂ ਅਕਾਲੀ ਦਲ ਦੇ ਉੱਤੇ ਪੰਜਾਬ ਦੀ ਸਰਕਾਰ ਵੀ ਚਲੀ ਗਈ ਸੀ ਤੇ ਅਸੀਂ ਛਿਆਲੀਆਂ ਚੋਂ ਸੈਂਤੀ ਸੀਟਾਂ ਜਿੱਤ ਕੇ ਲਿਆਏ ਸੀ। ਇਹ ਮਨਜੀਤ ਸਿੰਘ ਦੇ ਮੂੰਹ ਨੂੰ ਨਹੀਂ ਪਈਆਂ ਸੀ, ਇਹ ਕੰਮ ਦੇ ਮੂੰਹ ਨੂੰ ਪਈਆਂ ਸੀ। ਸੋ ਕਹਿਣ ਵਾਲੇ ਦੀ ਤਾਂ ਜ਼ੁਬਾਨ ਨਹੀਂ ਫੜੀ ਜਾ ਸਕਦੀ, ਲੇਕਿਨ ਤੱਥਾਂ ਤੇ ਗੱਲ ਕਰਨੀ ਚਾਹੀਦੀ। ਅੱਜ ਮਨਜੀਤ ਸਿੰਘ ਬਾਹਰ ਬੈਠਾ ਨਾ, ਤੇ ਟਾਈਟਲਰ ਅੰਦਰ ਕਿਉਂ ਜਾ ਰਿਹਾ? ਜੇ ਮਨਜੀਤ ਸਿੰਘ ਦੇ ਕੋਲ ਸੰਗਤ ਨੇ ਸੇਵਾ ਦਿੱਤੀ ਸੀ ਤੇ ਸੱਜਣ ਕੁਮਾਰ ਕਿਵੇਂ ਅੰਦਰ ਚਲੇ ਗਏ? ਤੇ ਉਸ ਤੋਂ ਪਹਿਲੇ ਐਚ ਕੇ ਐਲ ਭਗਤ ਕਿਉਂ ਨਹੀਂ ਗਿਆ ਤੇ ਇਹ ਕਿਉਂ ਨਹੀਂ ਗਿਆ ਧਰਮਦਾਸ ਸ਼ਾਸਤਰੀ ਨੈਚੁਰਲ ਡੈਥ ਮਰੇ ਨੇ, ਜਾਂ ਉਹ ਜਿਹੜਾ ਮੱਧ ਪ੍ਰਦੇਸ਼ ਵਾਲਾ ਸੀਗਾ ਉਸ ਦੇ ਉੱਤੇ ਕਿਉਂ ਨਹੀਂ ਐਫ ਆਈ ਆਰ ਹੋਈ? ਮੈਂ ਸਮਝਦਾ ਵਾਂ ਕਿ ਜਿਹੜੇ ਕੰਮ ਹੋਏ ਨੇ ਨਾ, ਉਹ ਇਤਿਹਾਸਿਕ ਹੋਏ ਨੇ। ਲਾਲ ਕਿਲੇ ਦਾ ਪਤਾ ਸੀ ਕਿਸੇ ਨੂੰ ਕਿ ਇੱਥੇ ਫਤਿਹ ਦਿਵਸ ਵੀ ਮਨਾਇਆ ਜਾ ਸਕਦਾ? ਸਤਾਰਾਂ ਸੌ ਤਰਾਸੀ 'ਚ ਕਿਹਨੇ ਫਤਿਹ ਕੀਤਾ ਸੀ? ਚੁਰਾਸੀ ਦੀ ਯਾਦਗਾਰ ਕਿਵੇਂ ਬਣੀ ਹੈ, ਇਹ ਕਿਸੇ ਨੂੰ ਪਤਾ ਸੀਗਾ? ਮੈਂ ਸਮਝਦਾ ਵਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਤਾਬਦੀ ਆਈ ਹੈ, ਦਿੱਲੀ 'ਚ ਬੁੱਤ ਨਹੀਂ ਲੱਗ ਸਕਦਾ ਸੀਗਾ, ਉਹ ਸ਼ਤਾਬਦੀ ਕਿੱਦਾਂ ਮਨਾਈ ਗਈ, ਬੁੱਤ ਕਿਵੇਂ ਲੱਗੇ ਨੇ। ਕੈਰੀਅਰ ਗਾਈਡੈਂਸ ਫੇਅਰ ਜਿਹੜੇ ਸਕੂਲਾਂ ਦੇ ਨੇ, ਕਦੀ ਕਿਸੇ ਨੇ ਸੁਪਨਾ ਲਿਆ ਸੀ? ਟੀਚਰ ਟ੍ਰੇਨਿੰਗ ਪ੍ਰੋਗਰਾਮ ਜਿਹੜੇ ਅਸੀਂ ਕੈਂਬਰਿਜ ਯੂਨੀਵਰਸਿਟੀ ਦੇ ਨਾਲ ਹੈਲਗਾ ਟੌਡ ਨਾਲ ਕਰਕੇ ਕੋਆਰਡੀਨੇਟ ਅਸੀਂ ਕਰਾਏ ਸੀਗੇ। ਔਰ ਮੈਂ ਸਮਝਦਾ ਕਿ ਅਸੀਂ ਕੰਮ ਕਰਕੇ ਨਾ ਸਾਨੂੰ ਗਿਣਾਉਣ ਦੀ ਲੋੜ ਨਹੀਂ, ਸੰਗਤਾਂ ਦੇ ਦਿਲਾਂ 'ਚ ਲਿਖੇ ਨੇ। ਔਰ ਮੈਂ ਇਸ ਤੇ ਇਸ ਕਰਕੇ ਵੀ ਵਿਸ਼ਵਾਸ ਕਰਦਾ ਕਿ ਜਥੇਦਾਰ ਸੰਤੋਖ ਸਿੰਘ ਮੇਰੇ ਪਿਤਾ ਸਨ, ਉੱਨੀ ਸੌ ਇਕਾਸੀ 'ਚ ਗੋਲੀ ਮਰਵਾਈ ਗਈ। ਆਹ ਬਾਰਾਂ ਏਕੜ ਜ਼ਮੀਨ ਜਿੱਥੇ ਅੱਜ ਹਸਪਤਾਲ ਬਣਿਆ ਕਿੱਦਾਂ ਹੋਈ ਸੀ ਪਤਾ ਤੁਹਾਨੂੰ? ਇਹ ਤੁਹਾਨੂੰ ਵੀ ਨਹੀਂ ਪਤਾ। ਇੱਥੇ ਦਸ ਰਾਤਾਂ ਕੱਟੀਆਂ ਨੇ। ਮੇਰੇ ਨਾਲ ਕੁਲਦੀਪ ਸਿੰਘ ਭੋਗਲ, ਤਰਵਿੰਦਰ ਸਿੰਘ ਮਰਵਾ, ਇਹ ਮੋਹਣੀ ਖੜਾ ਹੈ, ਇਹ ਉਦੋਂ ਇਹਦੀ ਦਾੜ੍ਹੀ ਕਾਲੀ ਸੀ, ਨਿੱਕੀ ਨਿੱਕੀ ਦਾੜ੍ਹੀ ਆਈ ਸੀ। ਦਸ ਰਾਤਾਂ ਕੱਟੀਆਂ, ਗੋਲੀ ਚੱਲੀ ਇੱਥੇ, ਲੇਕਿਨ ਇਹ ਬਾਰਾਂ ਏਕੜ ਜ਼ਮੀਨ ਤੇ ਕਬਜ਼ਾ ਕੀਤਾ ਔਰ ਆਪ ਇੱਥੇ ਉਹ ਚਲਾਇਆ ਸੀ ਬੁਲਡੋਜ਼ਰ। ਸੋ ਇਹ ਕੰਮ ਤੁਸੀਂ ਉਹ ਅੱਠ ਤੇਰਾਂ ਤੇ ਅਠਾਰਾਂ ਦੇ ਕੰਮ ਛੋੜ ਦਿਓ, ਉੱਨੀ ਸੌ ਪਚਵੰਜਾ ਤੋਂ ਅੱਜ ਤੱਕ ਦੇ ਕੰਮ ਪੁੱਛ ਲਓ, ਲਿਸਟ ਗਿਣਾ ਦਿਆਂਗਾ, ਲੇਕਿਨ ਅਗਲਿਆਂ ਨੂੰ ਮੂੰਹ ਛੁਪਾਉਣ ਦੀ ਰਾਹ ਥਾਂ ਨਹੀਂ ਮਿਲੇ।